ਹੁਣ ਆਪਾਂ ਗੱਲ ਕਰੀਏ ਸੰਗਰੂਰ ਜ਼ਿਲ੍ਹੇ ਦੇ ਪਿੰਡ sheron ਦੇ ਇਤਿਹਾਸ ਬਾਰੇ ਵੀ ਇਸ ਪਿੰਡ ਦਾ ਨਾਮ sheron ਕਿਵੇਂ ਪਿਆ। ਤਾਂ ਕਹਿੰਦੇ ਇਹ ਪਿੰਡ ਆ ਜਿਹੜਾ, ਇਹ ਸ਼ੇਰੇ ਰੰਗੜ ਦਾ ਪਿੰਡ ਹੁੰਦਾ ਸੀ ਤੇ ਸ਼ੇਰੇ ਰੰਗੜ ਦੇ ਨਾਂ ਤੇ ਪਿੰਡ ਦਾ ਨਾਮ sheron ਪਿਆ ਸੀ। ਤੇ ਸ਼ੇਰੇ ਰੰਗੜ ਨੂੰ ਚੌਂ ਪਿੰਡ ਦੇ ਮਾਨ ਸਿੰਘ ਨੇ ਇੱਥੋਂ ਕੁੱਟ ਕੇ ਭਜਾਤਾ ਸੀ ਤੇ ਪਿੰਡ ਤੇ ਕਬਜ਼ਾ ਖੁਦ ਕਰ ਲਿਆ ਸੀ। ਤੇ 1726 ਈਸਵੀ ਵਿੱਚ ਮਾਨ ਸਿੰਘ ਆਪਣੇ ਪੰਜ ਪੁੱਤਰਾਂ ਸਮੇਤ ਇਸ ਪਿੰਡ ਵਿੱਚ ਆ ਕੇ ਰਹਿਣ ਲੱਗ ਗਿਆ ਸੀ। ਪਿੰਡ ਵਿੱਚ ਮਾਨ ਸਿੰਘ ਦੇ ਪੰਜ ਪੁੱਤਰ ਜੱਸੂ, ਸੰਜਾਦਾ, ਅਮਰਾ, ਬਿੱਗਾ ਤੇ ਵੀਰਾ ਦੇ ਨਾਂ ਤੇ ਪੰਜ ਪੱਤੀਆਂ ਬਣੀਆਂ ਹੋਈਆਂ ਨੇ। ਤੇ ਕਹਿੰਦੇ ਉਸ ਟਾਈਮ ਸ਼ੇਰੇ ਰੰਗੜ ਨੇ ਆਪਣੀ ਪਤਨੀ ਤਾਬੋ ਵਾਸਤੇ ਦੋਵਾਂ ਪਾਸੇ ਪੱਕੀਆਂ ਕੰਧਾਂ ਵਾਲੀ ਇੱਕ ਗਲੀ ਬਣਵਾਈ ਸੀ ਤੇ ਉਸ ਗਲੀ ਨੂੰ ਤਾਬੋ ਮੋਰੀ ਕਿਹਾ ਜਾਂਦਾ ਸੀ। ਤੇ ਉਸ ਗਲੀ ਦੇ ਬਿਲਕੁਲ ਸਾਹਮਣੇ ਸ਼ੇਰੇ ਰੰਗੜ ਦਾ ਕਿਲ੍ਹਾ ਹੁੰਦਾ ਸੀ। ਤੇ ਮਾਨ ਸਿੰਘ ਨੇ ਜਦੋਂ ਇੱਥੇ ਹਮਲਾ ਕੀਤਾ ਤਾਂ ਉਦੋਂ ਇਹ ਕਿਲ੍ਹਾ ਢਹਿ ਢੇਰੀ ਹੋ ਗਿਆ ਸੀ। ਤੇ 1916 ਵਿੱਚ ਸੰਤ ਬਾਬਾ ਅਤਰ ਸਿੰਘ ਜੀ ਨੇ ਇਸ ਕਿਲ੍ਹੇ ਵਾਲੀ ਥਾਂ ਤੇ ਇੱਕ ਗੁਰਦੁਆਰੇ ਦਾ ਨੀਂਹ ਪੱਥਰ ਰੱਖਿਆ ਸੀ ਤੇ ਹੁਣ ਉੱਥੇ ਇੱਕ ਆਲੀਸ਼ਾਨ ਗੁਰਦੁਆਰਾ ਬਣਿਆ ਹੋਇਆ। ਸੋ sheron ਪਿੰਡ ਦੇ ਇਸ ਇਤਿਹਾਸ ਬਾਰੇ ਤੁਹਾਡੇ ਕੀ ਵਿਚਾਰ ਨੇ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਜਰੂਰ ਕਰਿਓ ਜੀ।